ਆ ਤਾਂ ਸਾਡੇ
ਸੋ ਇੱਕ ਗੱਲ ਹਾਂ ਹੋਰ ਦੱਸ ਦਈਏ ਤੁਹਾਨੂੰ, ਇਹ ਸਾਡੇ ਲੋਕਾਂ ਦੀ ਮਾਨਸਿਕਤਾ ਵੀ ਆਗੂਆਂ ਨਾਲੋਂ ਜ਼ਿਆਦਾ ਜ਼ਿੰਮੇਵਾਰ ਹੁੰਦੀ, ਕਿਉਂਕਿ ਉਹੀ ਬੰਦੇ ਅੱਜ ਜਿਹੜੀ ਪਾਰਟੀ ਵਿੱਚ ਕੰਮ ਕਰਦੇ ਨੇ, ਜਦੋਂ ਤਾਂ ਦੂਜੀ ਸਰਕਾਰ ਹੁੰਦੀ ਹੈ, ਜਿਹੜੇ ਉਹਨਾਂ ਦੇ ਵਰਕਰ ਵਗੈਰਾ ਨੇ, ਉਦੋਂ ਤਾਂ ਉਹ ਮੁੱਦੇ ਨੂੰ ਕਹਿੰਦੇ ਆ ਗਲਤ ਹੈ ਵੀ ਇਹ ਹੋਇਆ ਵਾ ਇੱਥੇ ਇਲਾਕੇ ਵਿੱਚ। ਜਦੋਂ ਆਪਣੀ ਸਰਕਾਰ ਹੁੰਦੀ, ਉਦੋਂ ਉਹਨਾਂ ਨੂੰ ਬੁਰਾ ਲੱਗਦਾ। ਇਵੇਂ ਹੀ ਅਸੀਂ ਇੱਕ ਸੜਕ ਦਾ ਮੁੱਦਾ ਚੁੱਕਿਆ ਤੇ ਉਹੀ ਵਰਕਰ ਜਿਹੜੇ ਕਹਿੰਦੇ ਰਹੇ ਵੀ ਇਹ ਸਾਡੀ ਸੜਕ ਹੈ, ਉਹੀ ਸਾਨੂੰ ਕਹਿੰਦੇ ਵੀ ਤੁਸੀਂ ਗਲਤ ਕਰ ਰਹੇ ਹੋ ਸੜਕ ਦਿਖਾ ਕੇ ਸਾਡੀ। ਪਰ ਆਹ 3 ਸਾਲ ਤੋਂ ਬਾਅਦ ਉਹ ਸੜਕ ਜੇ ਨਾ ਬਣੀ, ਉਹੀ ਵਰਕਰ ਕਹਿਣਗੇ ਕਿ ਆਹ ਗਲਤ ਹੋ ਰਿਹਾ, ਆਓ ਖਬਰਾਂ ਲਾਓ। ਉਹ ਜੇ ਤੁਸੀਂ ਨਹੀਂ ਬੋਲੋਗੇ, ਤੁਸੀਂ ਸਰਕਾਰਾਂ ਵਿੱਚ ਲੋਕਾਂ ਵਾਸਤੇ, ਲੋਕਾਂ ਵਿੱਚ ਤਾਂ ਤੁਸੀਂ ਤਾਂ ਹੀ ਰਹੋਗੇ ਨਾ। ਸੋ ਕਿਤੇ ਨਾ ਕਿਤੇ ਸਾਡੀ ਲੋਕਾਂ ਦੀ ਵੀ ਮਾਨਸਿਕਤਾ ਜਿਹੜੀ ਹੈ ਵੀ ਉਹ ਸਰਕਾਰਾਂ ਦੇ ਪੱਖ ਦੇ ਨਾ ਹੋ ਕੇ ਲੋਕਾਂ ਦੇ ਪੱਖ ਦੀ ਹੋਣੀ ਚਾਹੀਦੀ ਹੈ, ਵੀ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਸਮੇਂ ਤਾਂ ਬਦਲਦੇ ਰਹਿੰਦੇ ਫਿਰ।
ਅਰੁਣ, ਮੈਂ ਇੱਕ ਵਾਰ ਲਾਸਟ ਗੱਲ ਕਹਿਣੀ ਹੈ। ਇੱਕ ਜਿੰਨੇ ਵੀ ਐਮਐਲਏ ਨੇ ਮੌਜੂਦਾ ਸਰਕਾਰ ਦੇ, ਤਾਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੇ ਆਲੇ ਦੁਆਲੇ ਜਿਹੜੇ ਤੁਹਾਡੇ ਬੰਦੇ ਨੇ, ਉਹਨਾਂ ਦੇ ਬਾਰੇ ਝਾਤੀ ਮਾਰ ਲਓ। ਉਹ ਅਕਾਲੀਆਂ ਵੇਲੇ ਵੀ ਉਹਨਾਂ ਨਾਲ ਸੀ, ਉਹ ਕਾਂਗਰਸੀਆਂ ਨਾਲ ਵੀ ਉਹਨਾਂ ਨਾਲ ਸੀ, ਉਹ ਬੰਦੇ ਉਹੀ ਨੇ। ਆਪਣਾ ਕੰਮ ਕਢਾ ਕੇ 5 ਸਾਲ ਦੇ ਵਿੱਚ ਉਹ ਬੇਉਡਾਰੀ ਮਾਰ ਕੇ ਚਲੇ ਜਾਂਦੇ ਨੇ। ਬਦਨਾਮ ਇਹਦੇ ਵਿੱਚ ਐਮਐਲਏ, ਮੰਤਰੀ ਹੁੰਦਾ ਹੈ। ਹੁਣ ਕਈ ਜਗ੍ਹਾ ਕਈ ਵਰਕਰਾਂ ਕਾਰਨ ਕਈ ਵੱਡੇ ਲੀਡਰ ਅਹੁਦੇ ਤੋਂ ਉਤਰੇ। ਕਿਉਂ? ਉਹ ਵਰਕਰਾਂ ਦੀਆਂ ਅਣਗਹਿਲੀਆਂ ਕਾਰਨ। ਹੁਣ ਅਸੀਂ ਨਹੀਂ ਕਹਿੰਦੇ ਕਿ ਲੀਡਰ ਮਾੜਾ ਹੈ, ਲੀਡਰ ਇਮਾਨਦਾਰ ਹੋਏਗਾ, ਲੀਡਰ ਬਿਲਕੁਲ ਲੋਕਾਂ ਪੱਖੀ ਕੰਮ ਕਰਨ ਵਾਲਾ ਹੋਏਗਾ, ਪਰ ਲੀਡਰ ਦੇ ਉੱਤੇ ਇਲਜ਼ਾਮ ਕਿਉਂ ਲੱਗ ਰਹੇ ਨੇ? ਬਾਰ-ਬਾਰ ਸਫਾਈ ਕਿਉਂ ਦੇਣੀ ਪੈ ਰਹੀ ਹੈ ਕਿ ਅਸੀਂ ਇਮਾਨਦਾਰ ਹਾਂ? ਇਸ ਕਰਕੇ ਕਿ ਕੁਛ ਨਾ ਕੁਛ ਉਹਨਾਂ ਦੇ ਬੰਦੇ ਜਿਹੜੇ ਆਲੇ ਦੁਆਲੇ ਨੇ, ਉਹਨਾਂ ਨੂੰ ਬਦਨਾਮ ਕਰ ਰਹੇ ਨੇ, ਉਹਨਾਂ ਦੇ ਨਾਮ ਤੇ ਪੈਸੇ ਲਏ ਜਾ ਰਹੇ ਨੇ। ਇਹ ਗੱਲ ਆਉਣ ਵਾਲੇ ਦਿਨਾਂ 'ਚ ਸਾਬਤ ਹੋ ਜਾਣੀ, ਤੁਹਾਡੇ ਸਾਹਮਣੇ ਦਿਖਾ ਦਾਂਗੇ। ਭਾਵੇਂ ਅਸੀਂ ਕਹਿ ਰਹੇ ਹਾਂ ਕਿ ਲੀਡਰ ਇਮਾਨਦਾਰ ਹੋਏਗਾ, ਪਰ ਉਹਦੇ ਨਾਲ ਦੇ ਜਿਹੜੇ ਚੱਕਰਵਿਊਹ ਹੈ, ਉਹਦੇ ਵਿੱਚ ਉਹੀ ਅਕਾਲੀਆਂ ਨਾਲ ਸੀ, ਉਹੀ ਕਾਂਗਰਸੀਆਂ ਨਾਲ ਸੀ, ਉਹੀ ਕੱਲ੍ਹ ਨੂੰ ਭਾਜਪਾ ਨਾਲ ਹੋਣੇ ਆ, ਉਹੀ ਆਮ ਆਦਮੀ ਪਾਰਟੀ ਨਾਲ, ਉਡਾਰੀ ਨਾਲ।
ਇਹ ਉਹਨਾਂ ਆਗੂਆਂ ਨੂੰ ਸੋਚਣਾ ਪਏਗਾ, ਜੋ ਤੇਜੀ ਨੇ ਗੱਲ ਕਹੀ, ਮੈਂ ਵੀ ਇਹਦੀ ਪੁਸ਼ਟੀ ਇਹ ਕਰਦਾ, ਮੈਂ ਅੱਜ ਨਾਂ ਗਿਣਾ ਸਕਦਾ ਸਿਰਫ ਬਲਾਕ ਮਾਜਰੀ ਏਰੀਏ ਵਿੱਚ ਵੀ ਕੁਰਾਲੀ ਤੋਂ ਲੈ ਕੇ।
ਨਹੀਂ, ਵੈਸੇ ਹੀ ਪਤਾ ਹੀ ਹੈ ਲੋਕਾਂ ਨੂੰ।
ਉਹ ਬੰਦੇ ਜਿਹੜੇ ਪਹਿਲਾਂ ਕਾਂਗਰਸ ਨਾਲ ਅਕਾਲੀ ਦਲ ਦੇ ਵਿੱਚ ਮੋਹਰੀ ਰਹੇ, ਮਾਈਨਿੰਗਾਂ ਦੇ ਕੰਮ ਕਰਦੇ ਰਹੇ, ਹੋਰ ਦੂਜੇ ਆਪਣੇ ਕਾਰੋਬਾਰ, ਅੱਜ ਉਹੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਪਏ ਨੇ, ਉਹਨਾਂ ਦੇ ਉਸ ਤਰ੍ਹਾਂ ਹੀ ਕਾਰੋਬਾਰ ਮਾਈਨਿੰਗ ਵਗੈਰਾ ਦੇ ਫਿਰ ਚੱਲਦੇ ਨੇ। ਕਿਉਂ? ਉਹਨਾਂ ਨੇ ਤਾਂ ਫਿਰ ਉਹ ਜਦੋਂ ਕੰਨ ਭਰਦੇ ਨੇ, ਫਿਰ ਆਗੂ ਇਹ ਸੋਚਣ ਵੀ ਇਹ ਸਾਡੇ ਨਹੀਂ, ਇਹ ਤਾਂ ਬਦਲ ਕੇ ਆਪਣੇ ਕਾਰੋਬਾਰਾਂ ਲਈ ਆਏ ਨੇ। ਉਹਨੇ ਪਬਲਿਕ ਨਾਲ ਕਿਵੇਂ ਰਹਿਣਾ, ਇਹ ਸਰਕਾਰ ਦੇ ਆਗੂਆਂ ਦੀ ਜ਼ਿੰਮੇਵਾਰੀ ਹੈ।
ਤੇ।